ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਨ ਕੌਰ। ਅੱਜ ਅਸੀਂ ਸੁਹੇਲਾ ਗਰੁੱਪ ਦਾ ਇੱਕ ਕੀਰਤਨ ਦਾ ਪ੍ਰੋਗਰਾਮ ਸਟਾਰਵਿਕ ਦੇ ਵਿੱਚ ਕਰਵਾਇਆ ਹੈ। ਸੁਹੇਲਾ ਗਰੁੱਪ ਹਰ ਮਹੀਨੇ ਅਸੀਂ ਲੇਡੀਜ਼, 125 ਲੇਡੀਜ਼ ਹਾਂ, ਜੋ ਮਹੀਨੇ 'ਚ ਪਾਠ ਕਰਦੇ ਹਾਂ, ਫਿਰ ਉਸ ਪਾਠ ਦੀ ਸਮਾਪਤੀ ਦੀ ਅਰਦਾਸ ਦੇ ਨਾਲ ਕੀਰਤਨ ਹੁੰਦਾ ਹੈ, ਜੋ ਕਿ ਸਭ ਆਪਣੇ ਘਰਾਂ ਦੇ ਵਿੱਚ ਜਾਂ ਆਪਣੀ ਕਿਸੇ ਵੀ ਵੈਨਿਊ 'ਤੇ ਕਰਵਾਉਂਦੇ ਹੈ। ਇਹ ਇੱਕ ਉਪਰਾਲਾ ਹੈ ਜਿਹਦੇ ਨਾਲ ਅਸੀਂ ਆਪਣੀ ਸਿੱਖ ਕਮਿਊਨਿਟੀ ਨੂੰ, ਸਿੱਖ ਲੇਡੀਜ਼ ਨੂੰ ਨਾਲ ਜੋੜਨਾ ਚਾਹੁੰਦੇ ਹਾਂ, so that they are aware ਕਿ ਗੁਰਬਾਣੀ ਦਾ ਸਾਡੀ ਲਾਈਫ ਦੇ ਵਿੱਚ ਕੀ ਮਹੱਤਵ ਹੈ।
ਕਿੱਦਾਂ ਦਾ ਅੱਜ ਦਾ ਫੰਕਸ਼ਨ ਦੇਖਣ ਨੂੰ ਮਿਲਿਆ?
ਅੱਜ ਦਾ ਫੰਕਸ਼ਨ ਬਹੁਤ ਵਧੀਆ ਰਿਹਾ। ਸਾਡੇ ਨਾਲ ਇੱਕ ਨੇਗੀ ਜੀ ਹੈਗੇ ਹੈ, ਜਿਨ੍ਹਾਂ ਨੇ ਬਹੁਤ ਸੋਹਣਾ ਕੈਲੀਗ੍ਰਾਫੀ ਦਾ ਹੈ ਸਾਨੂੰ ਲਿਖ ਕੇ ਦਿੱਤਾ ਔਰ ਉਹ ਸਭ ਨੂੰ ਫ੍ਰੀ ਆਫ ਕਾਸਟ ਹੈ ਉਹਨਾਂ ਦੇ ਨਾਮ ਕੈਲੀਗ੍ਰਾਫੀ ਦੇ ਵਿੱਚ ਲਿਖ ਕੇ ਦੇ ਰਹੇ ਹੈ। ਸੋ ਇੱਕ ਇਹ ਐਡੀਸ਼ਨਲ ਚੀਜ਼ ਸੀਗੀ ਜੋ ਅੱਜ ਸੁਹੇਲਾ ਗਰੁੱਪ ਨੇ ਕੀਤੀ ਹੈ।
ਅੱਗੇ ਤੋਂ ਵੀ ਇੱਦਾਂ ਦਾ ਕੁਛ ਹੋਊਗਾ?
ਜੀ ਬਿਲਕੁਲ, ਅਸੀਂ ਟਰਾਈ ਕਰਦੇ ਹਾਂ ਕਦੀ ਸਾਊਂਡ ਮੈਡੀਟੇਸ਼ਨ ਕਰਵਾਉਣ ਦਾ, ਕਦੀ ਯੋਗਾ ਕੈਂਪਸ ਕਰਵਾਉਣ ਦਾ, ਸੋ that ਕਿ ਆਪਣੇ ਮਨ ਦੀ ਸ਼ਾਂਤੀ ਦੇ ਲਈ ਅਸੀਂ ਆਪਣੇ ਦਿਮਾਗ ਨੂੰ ਕਿਸ ਤਰ੍ਹਾਂ ਸ਼ਾਂਤ ਰੱਖਣਾ ਹੈ, ਅਲੱਗ-ਅਲੱਗ ਚੀਜ਼ਾਂ ਦੇ ਥਰੂ ਅਸੀਂ ਆਪਣੀਆਂ ਲੇਡੀਜ਼ ਨੂੰ ਅਵੇਅਰ ਕਰ।
ਅੱਜ ਅਸੀਂ ਇੱਕ ਇਵੈਂਟ ਇੱਥੇ ਅਟੈਂਡ ਕੀਤਾ ਸੁਹੇਲਾ ਵੱਲੋਂ, ਜੋ ਕਿ ਸਟਾਰਵਿਕ 'ਚ ਕਰਵਾਇਆ ਗਿਆ ਸੀ ਸਿਮਰਨ ਵੱਲੋਂ। ਬਹੁਤ ਹੀ ਜ਼ਿਆਦਾ ਰੱਬ ਨਾਲ ਜੋੜਨ ਵਾਲੀਆਂ ਚੀਜ਼ਾਂ ਇਸ ਗਰੁੱਪ 'ਚ ਅਸੀਂ ਸਿੱਖਦੇ ਹਾਂ। ਕਾਫੀ ਕੁਝ ਹੈ ਜੋ ਅਸੀਂ ਲੋਕ ਆਪਣੇ ਯੂਥ ਵਿੱਚ ਨਹੀਂ ਕਰ ਪਾਉਂਦੇ ਜਾਂ ਯੂਥ ਬਹੁਤ ਜਗ੍ਹਾ ਹੋਰ ਪਾਸੇ ਲੱਗਾ ਹੋਇਆ ਹੈ, ਪਰ ਇਹ ਵਾਲੀ ਇਵੈਂਟ ਵਿੱਚ ਆ ਕੇ ਸਾਨੂੰ ਲੱਗਦਾ ਕਿ ਅਸੀਂ ਇੱਕ ਬੜੀ ਅੱਛੇ ਕੰਮ ਕਰ ਰਹੇ ਹਾਂ, ਸਾਡਾ ਰੱਬ ਨਾਲ ਜੁੜਨ ਦਾ ਸਾਨੂੰ ਮੌਕਾ ਮਿਲਦਾ ਹੈ। ਅਤੇ ਅੱਜ ਦਾ ਇਵੈਂਟ ਬਹੁਤ ਹੀ ਵਧੀਆ ਰਿਹਾ, ਬੜਾ ਹੀ ਮਜ਼ੇਦਾਰ ਰਿਹਾ, ਬਹੁਤ ਹੀ ਸਾਨੂੰ ਰੱਬ ਦੀਆਂ ਬਲੈਸਿੰਗਸ ਮਿਲੀਆਂ, ਸਾਡੇ ਲਈ ਬੜਾ ਹੀ ਡਿਵਾਈਨ ਮੋਮੈਂਟ ਸੀਗਾ ਅੱਜ ਇਹ ਵਾਲਾ।
ਕਿੱਦਾਂ ਰਿਹਾ, ਧਾਰਮਿਕ ਨਾਲ ਜੋੜਿਆ ਜਾ ਰਿਹਾ, ਕਿੱਦਾਂ ਲੱਗ ਰਿਹਾ?
ਰੱਬ ਨਾਲ ਜੁੜਨਾ ਤਾਂ ਬਹੁਤ ਹੀ ਵਧੀਆ ਗੱਲ ਹੈਗੀ ਹੈ, ਕਿਉਂਕਿ ਰੱਬ ਤੋਂ ਉੱਪਰ ਤਾਂ ਕੋਈ ਚੀਜ਼ ਹੀ ਨਹੀਂ ਹੈ। ਜੋ ਮਿਲਦਾ ਸਾਨੂੰ ਰੱਬ ਤੋਂ ਹੀ ਮਿਲਦਾ ਜੀ। ਸਭ ਤੋਂ ਵਧੀਆ ਚੀਜ਼ ਹੈ ਇਹ ਵਾਲੀ ਤਾਂ। Thank you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇੱਥੇ ਸੋਹਿਲਾ ਪਰਿਵਾਰ ਵੱਲੋਂ ਆਈ ਹਾਂ। ਅੱਜ ਕੀਰਤਨ ਪ੍ਰੋਗਰਾਮ ਅਟੈਂਡ ਕੀਤਾ। Thank you ਕਰਨਾ ਚਾਹਾਂਗੀ ਸੋਹਿਲਾ ਪਰਿਵਾਰ ਦਾ, ਸਿਮਰਨ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਅਰੇਂਜਮੈਂਟ ਕਰਵਾਇਆ। ਇੰਨਾ ਵਧੀਆ ਕੀਰਤਨ ਸੀਗਾ, ਇੰਨਾ ਕੀਰਤਨ ਦਾ ਆਨੰਦ ਆਇਆ, ਬਹੁਤ ਕੁਝ ਸਿੱਖਣ ਨੂੰ ਮਿਲਿਆ, ਸਾਰਾ ਪਰਿਵਾਰ ਜੁੜਿਆ ਆਪਸ ਵਿੱਚ। ਅਤੇ ਮੈਂ ਸਾਰਿਆਂ ਨੂੰ ਕਹਾਂਗੀ ਕਿ ਆਓ, ਜੁੜੋ ਸੋਹਿਲਾ ਪਰਿਵਾਰ ਨਾਲ, ਅਤੇ ਤਾਂ ਕਿ ਇੱਕ ਵੱਡਾ ਹੋਰ ਪਰਿਵਾਰ ਬਣਾਈਏ, ਜਿਹੜੇ ਆਪਾਂ ਬਾਣੀ ਦੇ ਵਿਚਾਰ ਜਾਣੀਏ, ਕੀਰਤਨ ਸੁਣੀਏ ਅਤੇ ਰੱਬ ਨਾਲ ਜੁੜੀਏ।
ਇੱਕ ਉਪਰਾਲਾ ਹੈ ਬਾਣੀ ਨੂੰ ਸਭ ਨਾਲ ਜੋੜਨ ਦਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਅਸੀਂ ਚਾਹੁੰਦੇ ਹਾਂ ਸਾਰੀਆਂ ਫੈਮਲੀਆਂ, ਸਾਰੀ ਪੰਜਾਬੀ ਫੈਮਿਲੀ, ਹਿੰਦੂ ਫੈਮਿਲੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਤੋਂ ਵੱਡਾ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਹੈ ਤੇ ਅਸੀਂ ਚਾਹੁੰਦੇ ਹਾਂ ਸਾਰੇ ਜੁੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਦਾ ਰਿਹਾ ਅੱਜ ਦਾ ਫੰਕਸ਼ਨ ਦੇਖਣ ਵਾਲਾ, ਧਾਰਮਿਕ ਕਰਾਇਆ ਗਿਆ?
ਵੈਰੀ ਡਿਵਾਈਨ। ਅੱਜ ਸਟਾਰਵਿਕ ਵਿੱਚ ਸਿਮਰਨ ਨੇ ਕਰਵਾਇਆ, ਬਹੁਤ ਡਿਵਾਈਨ ਸੀ। ਇਹ ਦੇਖੋ ਤੁਸੀਂ, ਕੈਲੀਗ੍ਰਾਫੀ ਇੱਕ ਅਲੱਗ ਉਪਰਾਲਾ ਹੈ। It was amazing, divine. Thank you.
ਮੇਰਾ ਨਵਨੀਤ ਕੌਰ।
ਕੀ ਕਹਿਣਾ ਚਾਹੋਗੇ ਅੱਜ ਦੇ ਫੰਕਸ਼ਨ ਬਾਰੇ?
ਅੱਜ ਦੇ ਫੰਕਸ਼ਨ ਬਾਰੇ ਬਸ ਅਸੀਂ ਜਿਹੜਾ ਹੈ ਆਪਣੇ ਗੁਰੂ ਦੇ ਨਾਲ ਜੁੜਦੇ ਹਾਂ, ਇਹਦੇ ਨਾਲ ਸਾਨੂੰ ਬੜੀ ਪੋਜ਼ੀਟਿਵਿਟੀ ਮਿਲਦੀ ਆ ਅਤੇ ਆਪਣੇ ਨਾਲ ਮਤਲਬ ਇੱਕ ਅਲੱਗ ਜਿਹੀ ਮਹਿਸੂਸ ਹੁੰਦੀ ਆ ਫੀਲਿੰਗ ਕਿ ਹਾਂ, ਅਸੀਂ ਵੀ ਪਰਮਾਤਮਾ ਦੇ ਨਾਲ ਜੁੜ ਕੇ ਬੈਠੇ ਹੋਏ ਹਾਂ ਔਰ ਇੱਕ ਅਸੀਂ ਸਤਸੰਗ ਕਰ ਰਹੇ ਹਾਂ ਪ੍ਰੋਪਰ। ਅਸੀਂ ਸਾਰੀਆਂ ਇੰਨੇ ਜ਼ਿਆਦਾ ਮਤਲਬ ਲੇਡੀਜ਼ ਹੈਗੇ ਹਾਂ, ਤਾਂ ਉਹਨਾਂ ਨਾਲ ਮਿਲ ਕੇ ਜ਼ਿਆਦਾ ਵਧੀਆ ਲੱਗਦਾ ਸਭ ਨੂੰ।
ਕਿੱਦਾਂ ਲੱਗ ਰਿਹਾ ਸੀ ਅੱਜ ਧਾਰਮਿਕ ਪ੍ਰੋਗਰਾਮ ਹੋਣੇ ਚਾਹੀਦੇ ਅੱਗੇ ਤੋਂ ਵੀ?
ਹੋਣੇ ਚਾਹੀਦੇ ਆ, ਬਿਲਕੁਲ ਹੋਣੇ ਚਾਹੀਦੇ ਆ, ਕਿਉਂ ਨਹੀਂ ਹੋਣੇ ਚਾਹੀਦੇ? ਇਹਦੇ ਵਿੱਚ ਹੀ ਤਾਂ ਸਾਰਾ ਕੁਛ ਆ।
ਰਿੰਪੀ ਭੱਲਾ ਜੀ, ਸੋਹਿਲਾ ਕਲੱਬ ਦੀ ਮੈਂਬਰ। ਬਹੁਤ ਹੀ ਅੱਛਾ ਸੀ ਪ੍ਰੋਗਰਾਮ, ਬਹੁਤ ਆਨੰਦਮਈ ਪ੍ਰੋਗਰਾਮ। ਜਿਵੇਂ ਅੱਜ ਕੱਲ੍ਹ ਦੀ ਆਪਣੀ ਜ਼ਿੰਦਗੀ ਬਹੁਤ ਫਾਸਟ ਹੈ, ਸਭ ਭੱਜ ਰਹੇ ਨੇ, ਸਭ ਮਟੀਰੀਅਲਿਸਟਿਕ ਚੀਜ਼ਾਂ 'ਤੇ। ਕੁਛ ਟਾਈਮ ਅਸੀਂ ਕਲੱਬ ਵਾਲਿਆਂ ਨੇ ਗੁਰੂ ਨਾਨਕ ਦੇਵ ਜੀ ਦੇ ਨਾਮ ਟਾਈਮ ਵੀ ਗੁਰੂ ਨਾਨਕ ਅਸੀਂ ਰੱਖਿਆ। ਉਹਦੇ 'ਚ 2 ਘੰਟੇ ਸਭ ਇਕੱਠੇ ਬੈਠ ਕੇ ਆਪਾਂ ਉਸ ਅਕਾਲ ਪੁਰਖ ਦੇ ਨਾਲ ਜੁੜਦੇ ਹਾਂ। ਔਰ ਅੱਜ ਦਾ ਸਮਾਗਮ ਸੀ ਜਿਹੜਾ ਅੰਮ੍ਰਿਤਪਾਲ ਵੀਰ ਜੀ ਔਰ ਸਿਮਰਨ ਵੱਲੋਂ ਸੀ, ਔਰ ਬੀਬੀ ਅੰਮ੍ਰਿਤ ਕੌਰ ਨੇ ਬਹੁਤ ਹੀ ਆਨੰਦਮਈ ਕੀਰਤਨ ਕੀਤਾ ਔਰ ਬਹੁਤ ਹੀ ਆਨੰਦ ਆਨੰਦ ਬੱਝਿਆ ਔਰ ਹਰ ਇੱਕ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ। ਹਰ ਇੱਕ ਵੱਧ ਚੜ੍ਹ ਕੇ, ਸੰਗਤਾਂ ਦਾ ਬਹੁਤ ਹੀ ਇਕੱਠ ਸੀਗਾ ਜੀ, ਬਹੁਤ ਹੀ ਆਨੰਦ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।